ਮੈਂ ਤੇ ਸਾਨੂੰ ਇਤਲਾਹ ਮਿਲੀ ਸੀ ਵੀ ਇੱਕ ਸੌ ਸੋਲਾਂ ਨੰਬਰ ਕੋਠੀ ਨੰਬਰ ਇੱਕ ਸੌ ਸੋਲਾਂ ਰੇਸ ਕੋਰਸ ਰੋਡ ਤੇ ਘਰ ਦੇ ਵਿੱਚ ਅੱਗ ਲੱਗੀ ਆ, ਜਿੱਥੇ ਅਸੀਂ ਮੌਕੇ ਤੇ ਪਹੁੰਚੇ ਸੀ ਤੇ ਜੋ ਪਤਾ ਲੱਗਾ ਵੀ ਉੱਥੇ ਉੱਪਰਲੇ ਕਮਰੇ 'ਚ ਅੱਗ ਲੱਗੀ ਸੀ। ਜਿਹੜਾ ਅਹ, ਘਰ ਦੇ ਵਿੱਚ ਜਿਨ੍ਹਾਂ ਦੀ ਰਿਹਾਇਸ਼ ਸੀ, ਉਹਨਾਂ ਦੇ ਕਿਰਨ ਅਹੂਜਾ ਨਾਂ ਦੇ ਪੰਜਾਹ ਕੁ ਸਾਲ ਦੇ ਵਿਅਕਤੀ ਸੀ, ਉਹਨਾਂ ਦੀ ਅੱਗ ਵਿੱਚ ਝੁਲਸਣ ਕਰਕੇ ਮੌਤ ਹੋ ਗਈ ਸੀ।
सर, कोठी में कोई कारोबार कर रहा था काम काम
ਨਹੀਂ, ਆਮ ਰਿਹਾਇਸ਼ ਹੀ ਸੀ ਉਹਨਾਂ ਦੀ।
बताया जा रहा है कि कॉस्मेटिक का काम चलता था।
ਰਿਹਾਇਸ਼ ਕੋਸਮੈਟਿਕ ਦਾ ਹੈ, ਉੱਪਰ ਥੋੜਾ ਉਹਨਾਂ ਦਾ ਸਮਾਨ ਪਿਆ ਸੀ, ਬਟ ਉਹ ਅੱਗ ਜਿਹੜੀ ਆ, ਉਹ ਉਹਨਾਂ ਦੇ ਮੁਤਾਬਕ ਦੱਸਣ ਮੁਤਾਬਕ ਸ਼ਾਰਟ ਸਰਕਟ ਨਾਲ ਲੱਗੀ ਹੈ।
हाँ। तो क्या कार्रवाई की जा रही है?
ਅਸੀਂ ਫਿਲਹਾਲ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਹਾਂ ਤੇ
हाँ।
ਸਰ ਸਰ ਪਰਿਵਾਰ ਦਾ ਕੀ ਕਹਿਣਾ ਕਿ ਅ, ਪਰਿਵਾਰ ਉੱਥੇ ਰਹਿੰਦਾ ਸੀ ਉਸ ਮੌਕੇ ਜਾਂ ਫਿਰ ਬਾਹਰ?
ਪੋਸਟਮਾਰਟਮ ਕਰਵਾ ਰਹੇ ਹਾਂ। ਰਿਹਾਇਸ਼ ਰਿਹਾਇਸ਼ ਉੱਥੇ ਉਹਨਾਂ ਦੀ, ਪਰਿਵਾਰ ਰਹਿੰਦਾ, ਉਹਨਾਂ ਦੀ ਵਾਈਫ ਆ, ਨਾਲ ਉਹਨਾਂ ਦੀ ਬੇਟੀ ਆ।
ਠੀਕ ਹੈ। ਜਾਣਕਾਰੀ ਮੁਤਾਬਕ ਇਹ ਕਿਹਾ ਜਾ ਰਿਹਾ ਕਿ ਬਜ਼ੁਰਗ ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਅੰਦਰ ਗਏ ਸੀ ਸਮਾਨ ਲੈਣ, ਜਿਸ ਕਰਕੇ ਅੰਦਰ ਹੀ ਝੁਲਸ ਗਏ।
ਜਦੋਂ ਅੱਗ ਲੱਗੀ ਨਾ, ਉਹ ਉੱਪਰ ਗਏ ਆ। ਹੁਣ ਉੱਥੇ ਜਾਂ ਤਾਂ ਉਹਨਾਂ ਦਾ ਸਾਹ ਅ, ਜਿਹੜਾ ਵਾ ਮਤਲਬ ਧੂੰਏਂ ਦੇ ਨਾਲ ਸਾਹ ਘੁੱਟਿਆ ਗਿਆ, ਉੱਥੇ ਡਿੱਗ ਗਏ, ਜਿਹਦੇ ਕਰਕੇ ਉਹ ਫਿਰ ਅੱਗ ਦੀ ਲਪੇਟ 'ਚ ਆ ਗਏ।